ਸਾਹਿਬਾਨ ਔਰ ਬਾਹਰੋਂ ਆਏ ਹੋਏ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਸ ਛਿੰਝ ਮੇਲੇ ਦਾ ਆਨੰਦ ਮਾਣਨ ਆਈ ਹੋਈ ਸਾਧ ਸੰਗਤ ਜੀ, ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸਕ ਨਗਰ ਸ਼ਰੀਂਹ, ਜਿਹੜਾ ਇਹ ਸ਼ਾਨਾ ਮੱਤਾ, ਮਾਣ ਮੱਤਾ ਛਿੰਝ ਮੇਲਾ, ਜਿਹੜਾ ਪਤਾ ਨਹੀਂ ਕਿਹੜੇ ਯੁੱਗਾਂ ਤੋਂ ਚੱਲਦਾ ਆ ਰਿਹਾ, ਇਸ ਨਗਰ ਦਾ ਖੂਬਸੂਰਤ ਨਮੂਨਾ, ਇਸ ਨਗਰ ਦੀ ਛਿੰਝ ਮੇਲੇ ਦੀ ਖੂਬਸੂਰਤੀ, ਆਪਣੇ ਪੂਰਵਜਾਂ ਦੇ ਕਦਮਾਂ ਤੇ ਚੱਲਦੇ ਹੋਏ ਇੱਕ ਵਿਲੱਖਣ ਤਰ੍ਹਾਂ ਦਾ ਛਿੰਝ ਮੇਲਾ, ਜਿਹਦੇ ਵਿੱਚ ਭਾਈਚਾਰਕ ਸਾਂਝ ਦੀ ਮਜ਼ਬੂਤੀ, ਆਪਣੇ ਬਜ਼ੁਰਗਾਂ ਦੇ ਪਾਏ ਹੋਏ ਪੂਰਨੇ ਤੇ ਉਹਨਾਂ ਦੇ ਕਹੇ ਹੋਏ ਸ਼ਬਦਾਂ ਨੂੰ, ਉਹਨਾਂ ਦੀਆਂ ਪਾਈਆਂ ਹੋਈਆਂ ਰਵਾਇਤਾਂ ਨੂੰ ਇੰਨ ਬਿੰਨ ਨਿਭਾਉਣਾ, ਇਸ ਪਦਾਰਥਵਾਦੀ ਯੁੱਗ ਦੇ ਵਿੱਚ ਹਰੇਕ ਦੇ ਵੱਸ ਦੀ ਗੱਲ ਨਹੀਂ ਹੁੰਦੀ, ਪਰ ਇਹ ਨਗਰ ਨਿਭਾ ਰਿਹਾ। ਨਗਰ ਨੇ ਬਹੁਤ ਸਤਿਕਾਰ, ਬਹੁਤ ਮਾਣ ਮੈਨੂੰ ਇੱਥੇ ਦੀ ਧੀ ਹੋਣ ਦਾ ਮਾਣ ਬਖਸ਼ਿਆ, ਕਿਉਂਕਿ ਮੈਂ ਕਿਹਾ ਸੀ ਕਿ ਟਾਹਲੀ ਦੇ ਵਿੱਚ, ਸ਼ਰੀਂਹ ਦੇ ਵਿੱਚ, ਸ਼ੰਕਰ ਦੇ ਵਿੱਚ ਕੋਈ ਫਰਕ ਨਹੀਂ, ਮੈਂ ਤੁਹਾਡੀ ਸਭ ਦੀ ਧੀ ਆ। ਉਸੇ ਤਰ੍ਹਾਂ ਦਾ ਸਤਿਕਾਰ ਜਿਹੜਾ ਮੈਨੂੰ ਇੱਥੋਂ ਮਿਲ ਰਿਹਾ, ਉਸੇ ਮਿਲਦੇ ਹੋਏ ਸਤਿਕਾਰ ਨੂੰ ਮੁੱਖ ਰੱਖਦੇ ਹੋਏ ਨਗਰ ਦੀ ਹਰ ਇੱਕ ਤਰ੍ਹਾਂ ਦੀ ਡਿਵੈਲਪਮੈਂਟ, ਹਰ ਇੱਕ ਤਰ੍ਹਾਂ ਦਾ ਸਾਂਝਾ ਪ੍ਰੋਗਰਾਮ, ਜਿਹੜਾ ਵੀ ਕੋਈ ਇਹ ਮੂੰਹੋਂ ਗੱਲ ਕੱਢ ਦੇਣ, ਉਹਦੇ ਤੇ ਪੂਰਾ ਉਤਰਨਾ ਮੈਂ ਆਪਣਾ ਫਰਜ਼ ਸਮਝਦੀ ਹਾਂ, ਧਰਮ ਸਮਝਦੀ ਹਾਂ। ਪਿਛਲੇ 3, 3.5 ਸਾਲਾਂ ਦੇ ਵਿੱਚ ਨਗਰ ਦੀ ਡਿਵੈਲਪਮੈਂਟ ਲਈ ਜੀ ਤੋੜ ਮਿਹਨਤ ਕੀਤੀ ਹੈ ਔਰ ਜਿਹੜਾ ਵਾਅਦਾ ਇਹਨਾਂ ਦੇ ਨਾਲ ਕੀਤਾ ਸੀ ਇਲੈਕਸ਼ਨ ਤੋਂ ਪਹਿਲਾਂ ਕਿ ਜੋ ਕਹੂੰਗੀ ਉਹ ਕਰਕੇ ਦਿਖਾਊਂਗੀ, ਜੇ ਤੁਸੀਂ ਧੀ ਕਹਿੰਦੇ ਹੋ ਤਾਂ ਮੈਂ ਧੀ ਬਣ ਕੇ ਦਿਖਾਊਂਗੀ, ਪੁੱਤਾਂ ਨਾਲੋਂ ਵੱਧ ਫਰਜ਼ ਨਿਭਾਊਂਗੀ, ਕਿਉਂਕਿ ਤੁਸੀਂ ਪੁੱਤ ਵੀ ਪਾਲਿਆ ਸੀ ਤੇ ਹੁਣ ਧੀ ਆ ਤੁਹਾਡੇ ਸਾਹਮਣੇ, ਜਿਹਨੂੰ ਤੁਸੀਂ ਰਾਜ ਭਾਗ ਦੇ ਕੇ ਨਵਾਜਿਆ। ਉਸੇ ਰਾਜ ਭਾਗ ਦੇ ਤਹਿਤ ਹੁਣ ਤੱਕ ਨਗਰ ਦੇ ਵਿੱਚ 45 ਲੱਖ ਰੁਪਏ ਦੀ ਇੰਟਰਲੌਕ ਟਾਇਲ ਲੱਗ ਚੁੱਕੀ ਹੈ। 35 ਲੱਖ ਰੁਪਏ ਦਾ ਕੰਮ ਜਿਹੜਾ ਉਹ ਹੁਣ ਸ਼ੁਰੂ ਹੋਣ ਜਾ ਰਿਹਾ, ਜਿਹਦੇ ਵਿੱਚੋਂ 15 ਲੱਖ ਰੁਪਈਆ ਨਗਰ ਕੋਲ ਪਹੁੰਚ ਗਿਆ ਤੇ 20 ਲੱਖ ਰੁਪਈਆ ਇੱਕ ਹਫ਼ਤੇ ਦੇ ਵਿੱਚ ਵਿੱਚ ਪਹੁੰਚਣ ਵਾਲਾ। ਇਹ ਨਗਰ ਦੀਆਂ ਗਲੀਆਂ ਵਾਸਤੇ, ਚੌਕਾਂ ਵਾਸਤੇ ਔਰ ਨਾਲ ਦੀ ਨਾਲ ਇਹਦੀ ਖੂਬਸੂਰਤੀ ਲਈ ਇੱਕ ਪਾਰਕ ਬਣ ਰਹੀ ਹੈ।
ਜਿਹਦੇ ਪਾਰਕ ਦੀ ਪੂਰੀ ਸੇਵਾ ਸਰਦਾਰ ਮਨਜੀਤ ਸਿੰਘ ਜੀ ਨੇ ਉਠਾ ਰੱਖੀ ਆ। ਆਪਣੇ ਕੋਲੋਂ ਖਰਚਾ ਕਰਦੇ ਨੇ, ਆਪਣੇ ਕੋਲੋਂ ਸਾਰਾ ਕੰਮ ਕਰਦੇ, ਪਰ ਅਸੀਂ ਜਦੋਂ ਇਹਨਾਂ ਦਾ ਕੰਮ ਪੂਰਾ ਹੋ ਜਾਏ, ਜਦੋਂ ਇਹਨਾਂ ਦੀ ਤਸੱਲੀ ਹੋ ਜਾਏ, 10 ਲੱਖ ਰੁਪਈਆ ਅਸੀਂ ਪਾਸ ਕਰ ਲਿਆ ਹੋਇਆ, ਉਹ ਇਸ ਪਾਰਕ ਵਾਸਤੇ ਇਹਨਾਂ ਨੂੰ ਜ਼ਰੂਰ ਦੇਵਾਂਗੇ, ਜਿਵੇਂ ਜਿਵੇਂ ਵੀ ਕੰਮ ਅੱਗੇ ਵੱਧਦਾ ਗਿਆ ਇਹਨਾਂ ਦਾ। ਇਸ ਤੋਂ ਇਲਾਵਾ ਨੌਜਵਾਨਾਂ ਨੂੰ ਤਰਜੀਹ ਦਿੰਦੇ ਆ। ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਇੱਕੋ ਇੱਕ ਸੁਪਨਾ ਤੇ ਇੱਕੋ ਇੱਕ ਉਹਨਾਂ ਦਾ ਏਜੰਡਾ ਕਿ ਨਸ਼ਿਆਂ ਨੂੰ ਖਤਮ ਕਰਨ ਵਾਸਤੇ ਆਪਣੇ ਨੌਜਵਾਨ ਬੱਚਿਆਂ ਨੂੰ ਗਰਾਊਂਡਾਂ ਦੇਣੀਆਂ। ਹਾਲਾਂਕਿ ਸ਼ਰੀਂਹ ਪਿੰਡ ਪਹਿਲਾਂ ਹੀ ਬਹੁਤ ਅਗਾਂਹ ਵਧੂ ਪਿੰਡ ਹੈ ਖੇਡਾਂ ਦੇ ਵਿੱਚ, ਇੱਥੇ ਦੀ ਹਾਕੀ ਦੀ ਟੀਮ ਬਹੁਤ ਵਧੀਆ, ਔਰ ਉਸੇ ਗਰਾਊਂਡ ਵਾਸਤੇ ਪਹਿਲਾਂ ਅਸੀਂ 7 ਕੁ ਲੱਖ, 8 ਲੱਖ ਰੁਪਈਆ ਪਹਿਲਾਂ ਵੀ ਦਿੱਤਾ ਸੀ, ਜਿਹਦਾ ਹੁਣ ਇਹ ਕੰਮਕਾਰ ਕਰਕੇ ਹਟੇ ਨੇ। ਔਰ ਹੁਣ 21 ਲੱਖ ਤੇ 44 ਹਜ਼ਾਰ ਰੁਪਈਆ ਹੋਰ ਸ਼ਰੀਂਹ ਦੀ ਗਰਾਊਂਡ ਵਾਸਤੇ ਦਿੱਤਾ। ਟੈਂਡਰ ਲੱਗ ਚੁੱਕਾ, ਕੰਮ ਸ਼ੁਰੂ ਹੋ ਜਾਊਗਾ ਕੁਝ ਹੀ ਦਿਨਾਂ ਦੇ ਵਿੱਚ। ਇਸ ਤੋਂ ਪਹਿਲਾਂ ਵੀ ਜਦੋਂ ਅਜੇ ਸਟਾਰਟਿੰਗ ਹੀ ਹੋਈ ਸੀ, ਸ਼ਰੀਂਹ ਦੀ ਮੰਡੀ ਵਾਸਤੇ 78 ਲੱਖ ਰੁਪਈਆ ਦਿੱਤਾ ਸੀ। ਇਹਦੇ ਫੜ ਵਧਾਉਣ ਲਈ, ਇਹਦੀ ਖੂਬਸੂਰਤੀ ਦੇ ਵਾਸਤੇ, ਇੱਥੇ ਬਾਥਰੂਮ ਬਣਾਉਣ ਵਾਸਤੇ, ਔਰ ਅਗਲਾ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਚਾਰ ਦੀਵਾਰੀ ਵੀ ਆਪਾਂ ਸਿਰੇ ਚਾੜ੍ਹਾਂਗੇ। ਪਿੰਡ ਦੇ ਛੱਪੜਾਂ ਵਾਸਤੇ 25 ਲੱਖ ਰੁਪਈਆ ਸਰਕਾਰ ਵੱਲੋਂ ਖਾਤਿਆਂ ਦੇ ਵਿੱਚ ਪਾਇਆ ਜਾ ਚੁੱਕਿਆ। ਆਉਣ ਵਾਲੇ ਦਿਨਾਂ ਦੇ ਵਿੱਚ ਨਗਰ ਦੇ ਛੱਪੜਾਂ ਦੀ ਵੀ ਨੁਹਾਰ ਬਦਲਾਂਗੇ। ਇੱਕ ਜਿਮ ਅਸੀਂ ਦੇਵਾਂਗੇ ਇਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ, ਜਿਹਦੇ ਵਿੱਚ ਆਊਟਡੋਰ ਤੇ ਇਨਡੋਰ ਦੋਨੋਂ ਤਰ੍ਹਾਂ ਦੇ ਜਿਮ ਹੋਣਗੇ। ਸਰਕਾਰ ਨੇ ਸਾਡੇ ਕੋਲੋਂ ਹਲਕੇ ਦੇ ਵਿੱਚੋਂ 25 ਜਿਮ ਲਏ ਸੀ, ਜਿਹਦੇ ਵਿੱਚ ਸ਼ਰੀਂਹ ਵੀ ਸ਼ੁਮਾਰ ਹੈ। ਇਸ ਤੋਂ ਇਲਾਵਾ ਸਰੀਂਹ ਤੋਂ ਲੈ ਕੇ ਟਾਹਲੀ ਗੁੜਿਆਂ ਦੀ ਨਹਿਰ ਤੱਕ ਤਕਰੀਬਨ 2.5-3 ਕਿਲੋਮੀਟਰ ਦੀ ਸੜਕ ਬਣਾਈ ਗਈ ਹੈ, ਜਿਹਦੇ ਵਿੱਚ ਇਸ ਵੇਲੇ ਲੁੱਕ ਪੈ ਰਹੀ ਹੈ। 18 ਫੁੱਟ ਚੌੜੀ ਸੜਕ ਸ਼ਰੀਂਹ ਨੂੰ ਆ ਰਹੀ ਹੈ ਔਰ ਇਹਦੇ ਉੱਤੇ 2 ਕਰੋੜ 60 ਲੱਖ ਰੁਪਈਆ ਖਰਚ ਕੀਤਾ ਗਿਆ, ਕਿਉਂਕਿ ਇਹ ਇਤਿਹਾਸਕ ਨਗਰ ਦੇ ਵਿੱਚ ਮੰਡੀ ਵੀ ਬਹੁਤ ਵੱਡੀ ਹੈ, ਜਿੱਥੇ ਆਸ-ਪਾਸ ਤੋਂ ਜ਼ਿਮੀਂਦਾਰਾਂ ਨੇ ਆਪਣੀਆਂ ਫਸਲਾਂ ਲੈ ਕੇ ਪਹੁੰਚਣਾ ਹੁੰਦਾ। ਅੱਗੋਂ ਮੇਰੇ ਪੇਕੇ ਵੀ ਆ ਟਾਹਲੀ ਵਾਲੇ, ਉਹ ਵੀ ਦੇਖਣੇ ਸੀ ਮੈਂ, ਇਸ ਕਰਕੇ 18 ਫੁੱਟ ਚੌੜੀ ਜਿਹੜੀ ਸੜਕ ਆ, ਉਹ ਸ਼ਰੀਂਹ ਤੋਂ ਟਾਹਲੀ ਲਾਈ ਗਈ ਆ। ਔਰ ਰਸਤੇ ਦੇ ਵਿੱਚ ਚਾਨੀਆਂ, ਧਾਲੀਵਾਲ, ਹੁਸੈਨਾਬਾਦ ਧਾਲੀਵਾਲ ਵੀ ਆਪਣੇ ਆਪ ਦੇ ਵਿੱਚ ਵੱਡਾ ਪਿੰਡ ਆ, ਜਿਹਦਾ ਆਸਾ ਪਾਸਾ ਜ਼ਰੂਰ ਇਸ ਤਰੀਕੇ ਦਾ ਹੋਣਾ ਚਾਹੀਦਾ। ਇਹ ਸਾਰਿਆਂ ਤੋਂ ਇਲਾਵਾ ਸ਼ਰੀਂਹ ਦਾ ਕੋਈ ਵੀ ਇੱਕ ਵੀ ਨਾਗਰਿਕ ਆਪਣੇ ਮੂੰਹੋਂ ਜੋ ਕੱਢੇ ਉਹ ਹਾਜ਼ਰ, ਔਰ ਮੇਰੀ ਕੋਸ਼ਿਸ਼ ਰਹੇਗੀ ਕਿ ਅਗਲੇ ਸਾਲ ਸ਼ਰੀਂਹ ਦੀ ਗਰਾਊਂਡ ਦੇ ਵਿੱਚ ਅਸੀਂ ਐਸਟ੍ਰੋਟਰਫ ਵੀ ਵਿਛਾਉਣ ਦੀ ਮੇਰੀ ਪੂਰੀ ਪੂਰੀ ਕੋਸ਼ਿਸ਼ ਹੈ। ਹਾਲਾਂਕਿ ਬਹੁਤ ਮਹਿੰਗੀ ਤੇ ਬਹੁਤ ਵੱਡੀ ਆਈਟਮ ਆ, ਪਰ ਜਿੱਥੇ ਖਿਡਾਰੀ, ਉੱਥੇ ਹਰ ਇੱਕ ਤਰ੍ਹਾਂ ਦਾ ਸਰਕਾਰ ਨੇ ਸਾਨੂੰ ਖੁੱਲ੍ਹ ਦਿੱਤੀ ਹੋਈ ਆ ਕਿ ਜਿੱਥੇ ਖਿਡਾਰੀ ਨੇ, ਜਿੱਥੇ ਗਰਾਊਂਡ ਸਜੀ ਹੋਈ ਆ ਸਾਡੇ ਨੌਜਵਾਨਾਂ ਦੇ ਨਾਲ, ਉਸ ਸਜੀ ਹੋਈ ਗਰਾਊਂਡ ਦੇ ਵਾਸਤੇ ਹਰ ਇੱਕ ਸਹੂਲਤ ਹਾਜ਼ਰ ਆ। ਮੈਂ ਅੱਜ ਇਸ ਇਤਿਹਾਸਕ ਛਿੰਝ ਮੇਲੇ ਦੀਆਂ ਆਪ ਸਭ ਨੂੰ, ਸਾਰੀਆਂ ਸੰਗਤਾਂ ਮੇਰੇ ਨਾਲ, ਸਾਰੇ ਨਗਰਾਂ ਤੋਂ ਸਰਪੰਚ ਤੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਆਏ ਨੇ, ਨਗਰ ਦੇ ਸਾਰੇ ਪਤਵੰਤਿਆਂ ਨੂੰ, ਇਸ ਨਗਰ ਦੇ ਵਿਦੇਸ਼ਾਂ ਵਿੱਚ ਬੈਠੇ ਹੋਏ ਸਾਰੇ ਨਾਗਰਿਕਾਂ ਨੂੰ ਔਰ ਆਸੇ-ਪਾਸੋਂ ਦੂਰ ਦੂਰ ਤੋਂ ਇਸ ਖੂਬਸੂਰਤ ਤੇ ਇਤਿਹਾਸਕ ਮੇਲੇ ਵਿੱਚ ਸ਼ਿਰਕਤ ਕੀਤੇ ਹੋਏ ਲੋਕਾਂ ਨੂੰ ਅੱਜ ਦੇ ਇਸ ਛਿੰਝ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ। ਔਰ ਮੈਂ ਕਰਮਾਂ ਵਾਲੇ, ਭਾਗਾਂ ਵਾਲੇ ਸਮਝਦੀ ਹਾਂ ਕਿ ਕੁਦਰਤ ਦੇ ਇਸ ਜਿਹੜਾ ਹੁਣ ਕਰੋਪੀ ਚੱਲ ਰਹੀ ਸੀ ਪਿਛਲੇ ਸਮੇਂ 'ਚ, ਜਿਹਦੇ ਤਹਿਤ ਪੰਜਾਬ ਦਾ ਤੀਜਾ ਹਿੱਸਾ ਬਰਬਾਦ ਹੋ ਗਿਆ, ਅਸੀਂ ਸ਼ੁਕਰਗੁਜ਼ਾਰ ਹਾਂ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਕਿ ਉਹਨਾਂ ਨੇ ਸਾਨੂੰ ਬਚਾ ਕੇ ਰੱਖਿਆ ਔਰ ਸਾਨੂੰ ਇਹ ਮੇਲੇ ਦੇਖਣ ਦਾ ਤੇ ਮੇਲੇ ਮਨਾਉਣ ਦਾ ਅੱਜ ਦਾ ਇਹ ਸਮਾਂ ਦਿੱਤਾ। ਔਰ ਅਸੀਂ ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਵੱਲ ਕਿ ਜਿੱਥੇ ਬਰਬਾਦੀ ਹੋਈ, ਜਿੱਥੇ ਕੁਦਰਤ ਨੇ ਐਡੀ ਕਰੋਪੀ ਕੀਤੀ, ਉਹਨਾਂ ਨੂੰ ਜ਼ਿੰਦਗੀ ਬਹੁਤ ਜਲਦੀ ਲੀਹ ਤੇ ਆਵੇ। ਔਰ ਸਰਕਾਰ ਆਪਣੇ ਵੱਲੋਂ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ ਕਿ ਹੜ੍ਹ ਪੀੜਤਾਂ ਨੂੰ ਬਹੁਤ ਜਲਦੀ ਉਹਨਾਂ ਦੀ ਜ਼ਿੰਦਗੀ ਜਿਹੜੀ ਉਹ ਲੀਹ ਤੇ ਆਵੇ, ਹਰ ਸੰਭਵ ਮਦਦ ਕੀਤੀ ਜਾ ਰਹੀ ਹੈ ਔਰ ਮੁਆਵਜ਼ੇ ਵੰਡਣੇ ਸ਼ੁਰੂ ਹੋ ਗਏ ਨੇ। ਭਾਵੇਂ ਕਿ ਅਸੀਂ ਬਚੇ ਹੋਏ ਸੀ, ਪਰ ਬਹੁਤ ਸਾਰਾ ਰਕਬਾ, ਤਕਰੀਬਨ 2000 ਏਕੜ ਰਕਬਾ ਆਪਣੇ ਹਲਕੇ ਦਾ ਵੀ ਇਸ ਮਾਰ ਥੱਲੇ ਆ ਗਿਆ ਸੀ। ਉਹਦਾ ਵੀ ਮੁਆਵਜ਼ਾ ਅਸੀਂ ਕੱਲ੍ਹ ਤੋਂ ਸ਼ੁਰੂ ਕਰਨ ਵਾਲੇ ਹਾਂ। ਔਰ ਤਕਰੀਬਨ 1800, 2000 ਦੇ ਕਰੀਬ ਲੋਕਾਂ ਦੇ ਘਰ, ਜਿਨ੍ਹਾਂ ਦੇ ਵਿੱਚੋਂ ਕੁਝ ਡਿੱਗ ਗਏ, ਕੁਝ ਜ਼ਿਆਦਾ ਰਿਪੇਅਰ ਦੇ ਕਾਬਲ, ਉਹਨਾਂ ਦੇ ਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਮੁਆਵਜ਼ਾ ਆਉਣ ਵਾਲਾ। ਅਕਾਲ ਪੁਰਖ ਸੱਚੇ ਪਾਤਸ਼ਾਹ ਮੇਰੇ ਪੰਜਾਬ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ, ਇਸੇ ਤਰ੍ਹਾਂ ਹੱਸਦਾ ਵਸਦਾ ਰੱਖੇ ਤੇ ਇਸੇ ਤਰ੍ਹਾਂ ਇਹ ਛਿੰਝ ਮੇਲੇ ਸਜਦੇ ਰਹਿਣ ਤੇ ਇਹਨਾਂ ਛਿੰਝ ਮੇਲਿਆਂ ਦਾ ਸ਼ਿੰਗਾਰ ਸਾਡੇ ਲੋਕ ਬਣਦੇ ਰਹਿਣ। ਔਰ ਇਹ ਪਹਿਲਵਾਨ ਜਿਹੜੇ ਮਾਵਾਂ ਨੇ ਦੁੱਧ ਮੱਖਣਾ ਦੇ ਨਾਲ ਪਾਲੇ, ਅਕਾਲ ਪੁਰਖ ਸੱਚੇ ਪਾਤਸ਼ਾਹ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੀਂ, ਇਹਨਾਂ ਨੂੰ ਤੱਤੀ ਵਾ ਨਾ ਲੱਗੇ, ਕਿਉਂਕਿ ਸ਼ਿੰਗਾਰ ਨੇ ਇਹ ਸਾਡੇ ਪੰਜਾਬ ਦੇ, ਇਹ ਪੰਜਾਬ ਦੇ ਸ਼ਿੰਗਾਰ ਸਾਡੇ ਖੇਡ ਮੇਲਿਆਂ ਦੇ ਸ਼ਿੰਗਾਰ ਨੇ। ਇੱਕ ਵਾਰੀ ਫਿਰ ਤੋਂ ਸਾਰੀ ਛਿੰਝ ਕਮੇਟੀ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ, ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ ਬਹੁਤ ਬਹੁਤ ਧੰਨਵਾਦ ਤੇ ਇੱਕ ਵਾਰੀ ਸਾਰੀ ਲੀਡਰਸ਼ਿਪ ਵੱਲੋਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।